ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਖਾਸ ਕਰਕੇ ਸਿੱਖ ਲੋਕਾਂ ਦੇ ਵਿੱਚ ਹਰ ਕੋਈ ਵਿਅਕਤੀ ਇਹ ਕਹਿੰਦਾ ਹੈ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹਾਂ। ਸਾਡੇ ਗੁਰੂ ਸਾਹਿਬ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਇੱਕ ਪੂਰੇ ਗੁਰੂ, ਸਤਿਗੁਰੂ, ਸੰਤ, ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦੇਖੋ, ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦੇਖੋ। ਸਾਡੇ ਸਾਰੇ ਹੀ ਗੁਰੂ ਸਾਹਿਬ ਜੀ, ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਉਸੇ ਨੂੰ ਹੀ ਇੱਕ ਪੂਰਾ ਗੁਰੂ ਕਹਿੰਦੇ ਹਨ। ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਉਸੇ ਨੂੰ ਹੀ ਇੱਕ ਪੂਰਾ ਗੁਰੂ ਕਹਿੰਦੇ ਹਨ, ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਅਸੀਂ ਆਪਸ ਦੇ ਵਿੱਚ ਕੁਛ ਕੁ ਵਿਚਾਰ ਸਾਂਝੇ ਕਰਦੇ ਹਾਂ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਕੁ ਮੰਨਦੇ ਹਾਂ। ਮਹਾਨ ਗੁਰਬਾਣੀ ਦੇ ਵਿੱਚ 441 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਕਿ ਹੇ ਇਨਸਾਨ, ਜੋ ਤੇਰਾ ਮਨ ਹੈ ਇਹ ਜੋਤ ਸਰੂਪ ਹੈ, ਇਹ ਜੋਤ ਸਰੂਪ ਹੈ। ਭਾਵ ਜੋ ਤੇਰਾ ਇਹ ਮਨ ਹੈ ਉਹ ਉਸ ਈਸ਼ਵਰ ਦੀ ਅੰਸ਼ ਹੈ। ਈਸ਼ਵਰ ਅੰਸ਼ ਜੀਵ ਅਵਿਨਾਸ਼ੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡੇ ਗੁਰੂ ਸਾਹਿਬ ਜੀ ਤੀਜੇ ਪਾਤਸ਼ਾਹ ਜੀ 441 ਅੰਗ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਹੇ ਇਨਸਾਨ, ਤੇਰਾ ਜੋ ਮਨ ਹੈ ਇਹ ਜੋਤ ਸਰੂਪ ਹੈ ਤੇ ਇਸ ਨੂੰ ਤੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਹਰ ਸਮੇਂ ਹੀ ਤੇਰੇ ਘਟ ਦੇ ਅੰਦਰ ਹੀ ਸਮਾਇਆ ਹੋਇਆ ਹੈ। ਤੂੰ ਇੱਕ ਪੂਰੇ ਗੁਰੂ ਦੀ ਮੱਤ ਲੈ ਕੇ ਆਪਣੇ ਘਟ ਦੇ ਅੰਦਰ ਉਸ ਜੋਤ ਸਰੂਪ ਨੂੰ, ਉਸ ਜੋਤ ਸਰੂਪ ਈਸ਼ਵਰ ਨੂੰ ਵੇਖ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਹੈ? ਜੇਕਰ ਨਹੀਂ ਦੇਖਿਆ ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 846 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਬ੍ਰਹਮ ਦੀਸੇ, ਬ੍ਰਹਮ ਉਸ ਈਸ਼ਵਰ ਨੂੰ ਕਹਿੰਦੇ ਹਨ, ਬ੍ਰਹਮ ਉਸ ਈਸ਼ਵਰ ਨੂੰ ਕਹਿੰਦੇ ਹਨ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕ ਹੀ ਏਕ ਵਖਾਣੀਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਦੇਖੀਏ। ਬ੍ਰਹਮ ਦੀਸੇ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖੀਏ, ਬ੍ਰਹਮ ਸੁਣੀਏ ਤੇ ਉਸ ਬ੍ਰਹਮ, ਉਸ ਈਸ਼ਵਰ ਦੇ ਬਾਰੇ ਹੀ ਹਰ ਸਮੇਂ ਕੋਈ ਗੱਲ ਸੁਣੀਏ। ਏਕ ਹੀ ਏਕ ਵਖਾਣੀਏ, ਤੇ ਆਪਣੇ ਹਰ ਕੰਮ ਕਰਦੇ ਹੋਏ ਉਸ ਇੱਕ ਈਸ਼ਵਰ ਦੇ ਤੇ ਆਪਣੇ ਹਰ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਨਾਮ ਦਾ ਹੀ ਵਖਿਆਣ ਕਰੀਏ। ਆਤਮ ਪਸਾਰਾ ਕਰਨ ਹਾਰਾ, ਆਤਮ ਪਸਾਰਾ ਕਰਨ ਹਾਰਾ, ਆਤਮ ਰਾਮ ਪਛਾਣੀਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਈਸ਼ਵਰ ਦਾ ਇਹ ਸਾਰਾ ਆਤਮ ਪਸਾਰਾ ਹੈ, ਭਾਵ ਜਿਸ ਈਸ਼ਵਰ ਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੋਈ ਹੈ, ਉਸ ਨੂੰ ਪਛਾਣੀਏ, ਉਸ ਦੇ ਆਪਣੇ ਘਟ ਦੇ ਅੰਦਰ ਦਰਸ਼ਨ ਕਰੀਏ। ਆਤਮ ਪਸਾਰਾ ਕਰਨ ਹਾਰਾ, ਆਤਮ ਪਸਾਰਾ ਕਰਨ ਹਾਰਾ, ਆਤਮ ਰਾਮ ਪਛਾਣੀਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਈਸ਼ਵਰ ਨੇ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜੋ ਸਭ ਕੁਝ ਕਰਨ ਦੇ ਹਾਰ, ਸਭ ਕੁਝ ਕਰਨ ਦੇ ਯੋਗ ਹੈ, ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਪਛਾਣੀਏ, ਭਾਵ ਉਸ ਈਸ਼ਵਰ ਦਾ ਦਰਸ਼ਨ ਕਰੀਏ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕ ਹੀ ਏਕ ਵਖਾਣੀਏ, ਆਤਮ ਪਸਾਰਾ ਕਰਨ ਹਾਰਾ, ਆਤਮ ਰਾਮ ਪਛਾਣੀਏ। ਕਿ ਜਿਸ ਈਸ਼ਵਰ ਨੇ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ, ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਤੇ ਜੋ ਸਭ ਕੁਝ ਕਰਨ ਦੇ ਯੋਗ ਹੈ, ਸਮਰੱਥ ਹੈ, ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਪਛਾਣੀਏ। ਉਸ ਈਸ਼ਵਰ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਆਪਣੇ ਘਟ ਦੇ ਅੰਦਰ ਪਛਾਣਿਆ ਜਾਂਦਾ ਹੈ, ਆਪਣੇ ਘਟ ਦੇ ਅੰਦਰ ਦੇਖਿਆ ਜਾਂਦਾ ਹੈ।
ਪ੍ਰਭ ਬਿਨਾਂ ਨਹੀਂ ਆਤਮ ਰਾਮ ਪਛਾਣੀਏ, ਪ੍ਰਭ ਬਿਨਾਂ ਨਹੀਂ ਜਾਣੀਏ। ਤੇ ਉਸ ਈਸ਼ਵਰ ਨੂੰ ਤੇ ਉਸ ਈਸ਼ਵਰ ਤੋਂ ਬਿਨਾਂ ਐਵੇਂ ਹੋਰ ਕੱਚਿਆਂ ਪਿੱਲਿਆਂ ਦੇ ਪਿੱਛੇ ਲੱਗ ਕੇ ਆਪਣਾ ਜੀਵਨ ਬਰਬਾਦ ਨਾ ਕਰੀਏ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕ ਹੀ ਏਕ ਵਖਾਣੀਏ। ਆਤਮ ਪਸਾਰਾ ਕਰਨਹਾਰਾ, ਆਤਮ ਰਾਮ ਪਛਾਣੀਏ, ਪ੍ਰਭੂ ਬਿਨਾਂ ਨਹੀਂ ਜਾਣੀਏ। ਤੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖ ਕੇ ਉਸ ਦੇ ਨਾਲ ਹੀ ਆਪਣੇ ਮਨ ਨੂੰ ਜੋੜੀਏ। ਐਵੇਂ ਕੱਚਿਆਂ ਪਿੱਲਿਆਂ ਦੇ ਪਿੱਛੇ ਲੱਗ ਕੇ ਆਪਣਾ ਜੀਵਨ ਬਰਬਾਦ ਨਾ ਕਰੀਏ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਹੈ? ਜੇ ਨਹੀਂ ਦੇਖਿਆ ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 954 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਸਰੀਰ ਦੇ 10 ਦਰਵਾਜ਼ੇ ਹਨ, ਜਿਨ੍ਹਾਂ ਦੇ ਵਿੱਚੋਂ 9 ਦਰਵਾਜ਼ੇ ਖੁੱਲ੍ਹੇ ਹਨ ਤੇ 10ਵਾਂ ਦਰਵਾਜ਼ਾ ਸਾਡਾ ਬੰਦ ਹੈ, ਜਿਸ ਨੂੰ ਦਸਵਾਂ ਦਵਾਰ ਕਹਿੰਦੇ ਹਨ। 9 ਦਰਵਾਜ਼ੇ ਕਾਇਆ ਕੋਟ ਹੈ। ਕਾਇਆ ਕੋਟ ਤੋਂ ਭਾਵ ਹੁੰਦਾ ਹੈ ਕਿ ਸਾਡਾ ਸਰੀਰ ਇਹ ਦਸਾਂ ਦਵਾਰਿਆਂ ਦਾ ਇੱਕ ਕਿਲ੍ਹਾ ਹੈ। ਇਹ ਸਾਡਾ ਜੋ ਇਹ ਸਰੀਰ ਹੈ, ਇਹ ਦਸਾਂ ਦਵਾਰਿਆਂ ਦਾ ਬਣਿਆ ਹੋਇਆ ਇੱਕ ਕਿਲ੍ਹਾ ਹੈ। 9 ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਸਰੀਰ ਦੇ 10 ਦਰਵਾਜ਼ੇ ਹਨ, ਜਿਨ੍ਹਾਂ ਦੇ ਵਿੱਚੋਂ 9 ਦਰਵਾਜ਼ੇ ਖੁੱਲ੍ਹੇ ਹਨ ਤੇ ਦਸਵਾਂ ਦਰਵਾਜ਼ਾ ਬੰਦ ਹੈ। ਬੱਜਰ ਕਵਾਟ ਨਾ ਖੋਲ੍ਹਣੀ, ਬੱਜਰ ਕਪਾਟ ਨਾ ਖੋਲ੍ਹਣੀ, ਗੁਰ ਸ਼ਬਦ ਖਲੀਜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਡਾ ਦਸਵਾਂ ਦਵਾਰ ਹੈ, ਉਸ ਨੂੰ ਬਹੁਤ ਹੀ ਤਗੜਾ ਬੱਜਰ ਕਪਾਟ ਲੱਗਾ ਹੋਇਆ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਖੁੱਲ੍ਹ ਸਕਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਦਸਵਾਂ ਦਰਵਾਜ਼ਾ ਇੱਕ ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਖੁੱਲ੍ਹਦਾ ਹੈ। ਆਪਣੇ ਆਪ ਉਸ ਦਸਵੇਂ ਦਰਵਾਜ਼ੇ ਨੂੰ ਆਪਣੇ ਆਪ ਉਹ ਦਸਵਾਂ ਦਰਵਾਜ਼ਾ ਸਾਡੀ ਕਿਸੇ ਵੀ ਸਿਆਣਪ ਦੇ ਨਾਲ, ਕਿਸੇ ਵੀ ਮਨ ਹਠ ਦੇ ਨਾਲ, ਕਿਸੇ ਵੀ ਯੋਗ ਸਿੱਧੀ ਦੇ ਨਾਲ ਕਦੇ ਵੀ ਨਹੀਂ ਖੁੱਲ੍ਹ ਸਕਦਾ। ਉਸ ਦਸਵੇਂ ਦਵਾਰ ਨੂੰ ਇੱਕ ਪੂਰਾ ਸਤਿਗੁਰੂ ਹੀ ਖੋਲ੍ਹ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। 9 ਦਰਵਾਜ਼ੇ ਕਾਇਆ ਕੋਟ ਹੈ। ਸਾਡਾ ਜੋ ਸਰੀਰ ਹੈ, ਇਹ 10 ਦਰਵਾਜ਼ਿਆਂ ਦਾ ਇੱਕ ਕਿਲ੍ਹਾ ਹੈ। ਇਹਦੇ 9 ਦਰਵਾਜ਼ੇ ਖੁੱਲ੍ਹੇ ਹਨ ਤੇ 10ਵਾਂ ਦਰਵਾਜ਼ਾ ਬੰਦ ਹੈ। ਬੱਜਰ ਕਪਾਟ ਨਾ ਖੋਲ੍ਹਣੀ, ਗੁਰ ਸ਼ਬਦ ਖਲੀਜੇ। ਉਸ 10ਵੇਂ ਦਰਵਾਜ਼ੇ ਨੂੰ ਬਹੁਤ ਹੀ ਤਗੜੇ ਬੱਜਰ ਕਪਾਟ ਲੱਗੇ ਹੋਏ ਹਨ, ਉਹ ਕਿਸੇ ਵੀ ਤਰੀਕੇ ਦੇ ਨਾਲ ਉਹ ਸਾਡੀ ਕਿਸੇ ਵੀ ਮਨਮਤ, ਕਿਸੇ ਵੀ ਮਨ ਹਠ, ਕਿਸੇ ਵੀ ਸਿਆਣਪ ਦੇ ਨਾਲ ਕਦੇ ਵੀ ਨਹੀਂ ਖੁੱਲ੍ਹ ਸਕਦਾ ਹੈ। ਉਸ ਨੂੰ ਇੱਕ ਪੂਰਾ ਗੁਰੂ, ਪੂਰਾ ਸਤਿਗੁਰੂ ਹੀ ਖੋਲ੍ਹਦਾ ਹੈ। ਅਨਹਦ ਬੱਜਰ ਕਪਾਟ ਨਾ ਖੋਲ੍ਹਣੀ ਗੁਰ ਸ਼ਬਦ ਖਲੀਜੇ, ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੇ। ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੇ। ਸਾਡੇ ਦਸਵੇਂ ਦਵਾਰ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀ ਅਨਹਦ ਨਾਦ ਸੁਣਾਈ ਦਿੰਦੇ ਹਨ। ਸਾਡੇ ਦਸਵੇਂ ਦਵਾਰ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀ ਅਨਹਦ, ਸਾਡਾ ਦਸਵਾਂ ਦਵਾਰ ਜਦੋਂ ਇੱਕ ਪੂਰਾ ਗੁਰੂ ਸਾਡੇ ਦਸਵੇਂ ਦਵਾਰ ਨੂੰ ਖੋਲ੍ਹਦਾ ਹੈ, ਤਾਂ ਸਾਡੇ ਦਸਵੇਂ ਦਵਾਰ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀ ਅਨਹਦ ਨਾਦ ਸੁਣਾਈ ਦਿੰਦੇ ਹਨ। ਤਿਤ ਘਟ ਅੰਦਰ ਚਾਨਣਾ ਕਰ ਭਗਤ ਮਲੀਜੇ। ਜਦੋਂ ਇੱਕ ਪੂਰਾ ਗੁਰੂ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡਾ ਦਸਵਾਂ ਦਵਾਰ ਖੋਲ੍ਹਦਾ ਹੈ, ਤਾਂ ਸਾਡੇ ਅੰਦਰ ਚਾਨਣ ਹੀ ਚਾਨਣ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ ਤੇ ਸਾਨੂੰ ਈਸ਼ਵਰ ਦੀ ਜੋ ਸੱਚੀ ਭਗਤੀ ਹੈ ਉਹ ਮਿਲ ਜਾਂਦੀ ਹੈ। ਤਿਤ ਘਟ ਅੰਦਰ ਚਾਨਣਾ ਕਰ ਭਗਤ ਮਲੀਜੇ। ਜਦੋਂ ਇੱਕ ਪੂਰਾ ਗੁਰੂ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਡੇ ਦਸਵੇਂ ਦਵਾਰ ਨੂੰ ਖੋਲ੍ਹਦਾ ਹੈ, ਤਾਂ ਸਾਡੇ ਘਟ ਦੇ ਅੰਦਰ ਚਾਨਣ ਹੀ ਚਾਨਣ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ ਤੇ ਸਾਨੂੰ ਈਸ਼ਵਰ ਦੀ ਜੋ ਸੱਚੀ ਭਗਤੀ ਹੈ ਉਹ ਮਿਲ ਜਾਂਦੀ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਆਪਣੇ ਦਸਵੇਂ ਦਵਾਰ ਦਾ ਤਾਲਾ ਖੁਲਵਾਇਆ ਹੈ? ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਉਸ ਦਸਵੇਂ ਦਵਾਰ ਨੂੰ ਖੁਲਵਾਇਆ ਹੈ? ਜੇਕਰ ਅਸੀਂ ਅੱਜ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ, ਜੇਕਰ ਅੱਜ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਸਾਡਾ ਦਸਵਾਂ ਦਵਾਰ ਨਹੀਂ ਖੁੱਲ੍ਹਿਆ, ਤਾਂ ਅਸੀਂ ਕਿਸ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੰਨਦੇ ਹਾਂ? 1350 ਅੰਗ ਤੇ ਸੰਤ ਕਬੀਰ ਜੀ ਲਿਖਦੇ ਹਨ, ਕਬੀਰ ਏਕੋ ਜਾਣਿਆ ਤੋ ਸਭ ਜਾਣੇ ਜਾਣ, ਜੇਵੋ ਏਕ ਨਾ ਜਾਣਿਆ ਤੋ ਸਭ ਹੀ ਜਾਣ ਅਜਾਣ। ਸੰਤ ਕਬੀਰ ਜੀ ਕਹਿੰਦੇ ਹਨ ਕਿ ਜਿਸ ਨੇ ਇੱਕ ਪੂਰੇ ਗੁਰੂ ਦੀ, ਇੱਕ ਪੂਰੇ ਸਤਿਗੁਰੂ, ਪੂਰੇ ਸੰਤ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰ ਲਏ ਹਨ, ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ, ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਕਰ ਲਿਆ ਹੈ, ਉਸ ਨੇ ਸਭ ਕੁਝ ਹੀ ਜਾਣ ਲਿਆ ਹੈ। ਤੇ ਜਿਸ ਨੇ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਨਹੀਂ ਕੀਤੀ, ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਨਹੀਂ ਕੀਤੇ, ਆਪਣੇ ਘਟ ਦੇ ਅੰਦਰੋਂ ਹੀ ਉਹ ਸੱਚੇ ਨਾਮ ਨੂੰ ਪ੍ਰਾਪਤ ਨਹੀਂ ਕੀਤਾ, ਆਪਣੇ ਘਟ ਦੇ ਅੰਦਰੋਂ ਹੀ ਉਹ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਨਹੀਂ ਕੀਤਾ, ਉਸ ਨੇ ਕੁਝ ਵੀ ਨਹੀਂ ਜਾਣਿਆ ਹੈ। ਕਬੀਰ ਏਕੋ ਜਾਣਿਆ ਤੋ ਸਭ ਜਾਣੇ ਜਾਣ, ਜੇ ਵੋ ਏਕ ਨ ਜਾਣਿਆ ਤੋ ਸਭ ਹੀ ਜਾਣ ਅਜਾਣ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਹੈ? ਜੇਕਰ ਨਹੀਂ ਦੇਖਿਆ, ਨਹੀਂ ਜਾਣਿਆ, ਤਾਂ ਅਸੀਂ ਕਿਸ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 1025 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਬੋਲੋ ਸੱਚ ਪਛਾਣੋ ਅੰਦਰ, ਦੂਰ ਨਹੀਂ ਦੇਖੋ ਕਰਨ ਅੰਦਰ। ਬੋਲੋ ਸੱਚ ਪਛਾਣੋ ਅੰਦਰ, ਦੂਰ ਨਹੀਂ ਦੇਖੋ ਕਰਨ ਅੰਦਰ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਸੱਚ ਬੋਲਣ ਤੋਂ ਭਾਵ ਹੈ ਕਿ ਹਰ ਸਮੇਂ ਹੀ, ਸੱਚ ਬੋਲਣ ਤੋਂ ਭਾਵ ਹੈ ਕਿ ਆਪਣੇ ਹਰ ਕੰਮ ਕਰਦੇ ਹੋਏ ਹਰ ਸਮੇਂ ਉਸ ਸੱਚੇ ਈਸ਼ਵਰ ਦੀ ਗੱਲ ਕਰੋ, ਕਿ ਆਪਣੇ ਹਰ ਕੰਮ ਕਰਦੇ ਹੋਏ ਹਰ ਸਮੇਂ ਹੀ ਉਸ ਸੱਚੇ ਈਸ਼ਵਰ ਦੀ ਕੋਈ ਗੱਲ ਕਰੋ। ਉਸ ਸੱਚੇ ਈਸ਼ਵਰ ਨੂੰ ਹਰ ਵਕਤ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ। ਬੋਲੋ ਸੱਚ ਪਛਾਣੋ ਅੰਦਰ। ਸੱਚ ਬੋਲਣ ਤੋਂ ਭਾਵ ਹੈ ਕਿ ਹਰ ਵਕਤ ਉਸ ਸੱਚ ਦੀ ਗੱਲ ਕਰੋ। ਬੋਲੋ ਸੱਚ ਪਛਾਣੋ ਅੰਦਰ ਤੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੋ। ਪਛਾਣੋ ਤੋਂ ਭਾਵ ਹੁੰਦਾ ਹੈ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੋ। ਬੋਲੋ ਸੱਚ ਪਛਾਣੋ ਅੰਦਰ, ਦੂਰ ਨਹੀਂ ਦੇਖੋ ਕਰਨ ਅੰਦਰ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਤੁਹਾਡੇ ਤੋਂ ਦੂਰ ਨਹੀਂ ਹੈ, ਉਹ ਈਸ਼ਵਰ ਤਾਂ ਤੁਹਾਡੇ ਹੱਥ ਤੋਂ ਵੀ ਨੇੜੇ ਹੈ ਤੇ ਤੁਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਨੂੰ ਆਪਣੇ ਘਟ ਦੇ ਅੰਦਰ ਹੀ ਦੇਖੋ, ਭਾਵ ਉਸ ਦੇ ਦਰਸ਼ਨ ਕਰੋ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਹੈ? ਜੇ ਨਹੀਂ ਦੇਖਿਆ ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 1186 ਅੰਗ ਤੇ ਨੌਵੇਂ ਪਾਤਸ਼ਾਹ ਜੀ ਲਿਖਦੇ ਹਨ, ਸਾਧੋ ਇਹ ਤਨ ਮਿਥਿਆ ਜਾਣੋ। ਮਿਥਿਆ ਤੋਂ ਭਾਵ ਹੁੰਦਾ ਹੈ ਕਿ ਸਰੀਰ ਨੂੰ ਝੂਠ ਕਰਕੇ ਜਾਣੋ। ਸਾਧੋ ਇਹ ਤਨ ਮਿਥਿਆ ਜਾਣੋ, ਜਾਂ ਭੀਤਰ ਜੋ ਰਾਮ ਵਸਤ ਹੈ ਸਾਚੋ ਤਾਹੇ ਪਛਾਨੋ। ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਇਸ ਜੋ ਮਾਨਸ ਦਾ ਸਾਨੂੰ ਚੋਲਾ ਮਿਲਿਆ ਹੈ, ਇਸ ਨੂੰ ਝੂਠ ਕਰਕੇ ਜਾਣੋ। ਇਸ ਨੇ ਇੱਕ ਦਿਨ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਖਤਮ ਹੋ ਜਾਣਾ ਹੈ। ਜਾਂ ਭੀਤਰ ਜੋ ਰਾਮ ਵਸਤ ਹੈ, ਸਾਚੋ ਤਾਹੇ ਪਛਾਨੋ। ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਡੇ ਸਰੀਰ ਦੇ ਅੰਦਰ ਜੋ ਉਹ ਰਾਮ, ਜੋ ਈਸ਼ਵਰ ਬੈਠਾ ਹੋਇਆ ਹੈ, ਉਸ ਦੇ ਦਰਸ਼ਨ ਕਰੋ। ਅੱਗੇ ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਪਛਾਣਿਆ ਹੈ, ਭਾਵ ਉਸ ਈਸ਼ਵਰ ਨੂੰ ਦੇਖਿਆ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਨਹੀਂ ਪਛਾਣਿਆ, ਉਸ ਈਸ਼ਵਰ ਨੂੰ ਨਹੀਂ ਦੇਖਿਆ, ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਪੂਰੇ ਗੁਰ ਕਾ ਸੁਣ ਉਪਦੇਸ਼, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਦੇਖ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਗੁਰੂ ਦਾ ਜਾ ਕੇ ਉਪਦੇਸ਼ ਸੁਣ, ਭਾਵ ਉਹਨਾਂ ਤੋਂ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰ ਤੇ ਉਹਨਾਂ ਤੋਂ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਕਰ। ਪੂਰਾ ਗੁਰੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਦੇਖ। ਸਾਡੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦਾ ਦਰਸ਼ਨ ਕਰ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਤੋਂ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖਿਆ ਹੈ? ਜੇ ਨਹੀਂ ਦੇਖਿਆ ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 922 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰੂ ਮਿਲੀਏ ਦਿਵ ਦ੍ਰਿਸ਼ਟ ਹੋਈ। ਤੀਜੇ ਪਾਤਸ਼ਾਹ ਜੀ 922 ਅੰਗ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਸਾਡੀਆਂ ਜੋ ਇਹ ਦੋ ਬਾਹਰੀ ਅੱਖਾਂ ਹਨ, ਕਿ ਸਾਡੀਆਂ ਇਹ ਜੋ ਦੋ ਬਾਹਰੀ ਅੱਖਾਂ ਹਨ, ਇਹ ਅੰਨ੍ਹੀਆਂ ਹਨ। ਇਹਨਾਂ ਦੇ ਨਾਲ ਅਸੀਂ ਕਦੇ ਵੀ ਈਸ਼ਵਰ ਨੂੰ ਨਹੀਂ ਦੇਖ ਸਕਦੇ।
ਇਹਨਾਂ ਦੇ ਨਾਲ ਅਸੀਂ ਕਦੇ ਵੀ ਉਸ ਈਸ਼ਵਰ ਨੂੰ ਨਹੀਂ ਦੇਖ ਸਕਦੇ। ਕਹੇ ਨਾਨਕ ਏ ਨੇਤਰ ਅੰਧ ਸੇ ਸਤਿਗੁਰੂ ਮਿਲੀਏ ਦਿਵ ਦ੍ਰਿਸ਼ਟ ਹੋਈ। ਤੀਜੇ ਪਾਤਸ਼ਾਹ ਜੀ 922 ਅੰਗ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜਦੋਂ ਸਾਨੂੰ ਇੱਕ ਪੂਰਾ ਸਤਿਗੁਰੂ ਮਿਲਦਾ ਹੈ, ਕਿ ਜਦੋਂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸਤਿਗੁਰੂ ਸਾਨੂੰ ਮਿਲਦਾ ਹੈ, ਉਹ ਸਾਡਾ ਦਸਵਾਂ ਦਵਾਰ ਖੋਲ੍ਹ ਕੇ, ਸਾਡੀ ਤੀਜੀ ਅੱਖ ਨੂੰ ਖੋਲ੍ਹ ਕੇ ਸਾਨੂੰ ਈਸ਼ਵਰ ਦੇ ਸਾਡੇ ਘਟ ਦੇ ਅੰਦਰ ਹੀ ਦਰਸ਼ਨ ਕਰਾ ਦਿੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਦਿਵ ਦ੍ਰਿਸ਼ਟੀ ਨੂੰ ਪ੍ਰਾਪਤ ਕੀਤਾ ਹੈ? ਭਾਵ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕੀਤੇ ਹਨ? ਜੇ ਅਸੀਂ ਅੱਜ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਦੇ ਦਰਸ਼ਨ ਨਹੀਂ ਕੀਤੇ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਹੀ ਸੀਮਤ ਹਾਂ, ਮੰਨਣ ਤੱਕ ਨਹੀਂ। ਮੰਨਣ ਤੋਂ ਭਾਵ ਹੁੰਦਾ ਹੈ ਜੋ ਸਾਡੇ ਮਹਾਨ ਗੁਰੂਆਂ ਨੇ ਸਾਨੂੰ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਹੁਕਮ ਕੀਤੇ ਹਨ, ਉਹਨਾਂ ਹੁਕਮਾਂ ਨੂੰ ਸਿਰ ਮੱਥੇ ਤੇ ਮੰਨਣਾ। ਇਸੇ ਤਰ੍ਹਾਂ ਸਾਡੇ ਮਹਾਨ ਗੁਰੂਆਂ ਨੇ ਹੋਰ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਆਪ ਇੱਕ ਪੂਰੇ ਗੁਰੂ, ਸਤਿਗੁਰੂ, ਸੰਤ, ਸਾਧੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੋ। ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖ ਕੇ ਫਿਰ ਹੀ ਈਸ਼ਵਰ ਦਾ ਨਾਮ ਜਪਿਆ ਜਾਂਦਾ ਹੈ, ਫਿਰ ਹੀ ਈਸ਼ਵਰ ਦੀ ਭਗਤੀ ਸ਼ੁਰੂ ਹੁੰਦੀ ਹੈ। ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਈਸ਼ਵਰ ਦਾ ਨਾਮ, ਈਸ਼ਵਰ ਦੀ ਭਗਤੀ ਕਦੇ ਵੀ ਨਹੀਂ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਨੇ ਹਨ ਤੇ ਉਸ ਸੱਚੀ ਭਗਤੀ, ਸੱਚੇ ਨਾਮ ਨੂੰ ਪ੍ਰਾਪਤ ਕਰਨਾ ਹੈ। ਫਿਰ ਹੀ ਸਾਡਾ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਸਫਲ ਹੋਵੇਗਾ। ਨਹੀਂ ਤਾਂ ਅਸੀਂ 84 ਲੱਖ ਨੀਚ, ਗੰਦੀਆਂ ਤੇ ਦੁੱਖ ਭਰੀਆਂ ਜੂਨਾਂ ਦੇ ਵਿੱਚ ਹੀ ਭਟਕਦੇ ਰਹਾਂਗੇ, ਦੁੱਖ ਭੋਗਦੇ ਰਹਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।